ਉੱਤੇ ਲਗਭਗ ਅੱਠ ਹਜ਼ਾਰ ਪ੍ਰਤੀ ਏਕੜ ਸਬਸਿਡੀ ਮਿਲਦੀ ਸੀ, ਜਿਸ ਨੂੰ ਹੁਣ ਵਧਾ ਕੇ ਵੀਹ ਹਜ਼ਾਰ ਰੁਪਇਆ ਅ, ਪ੍ਰਤੀ ਏਕੜ ਜਿਹੜੀ ਹੈਗੀ ਸਬਸਿਡੀ ਕਰ ਦਿੱਤੀ ਗਈ ਹੈ। ਇਸ ਦੇ ਨਾਲ ਹੀ ਇਹਦੇ ਵਿੱਚ ਤੁਸੀਂ ਸਿਟਰਸ ਦੇ ਵਿੱਚ ਭਾਵ ਹੈ ਕਿ ਤੁਸੀਂ ਕਿੰਨੂ ਦਾ ਬਾਗ ਲਗਾਓ, ਤੁਸੀਂ ਮੌਸਮੀ, ਮਾਲਟਾ, ਜਾਫਾ, ਨਿੰਬੂ, ਗਲਗਲ ਆਦਿ, ਕੋਈ ਵੀ ਕਿਸਾਨ ਵੀ ਕਿਸੇ ਵੀ ਨਿੰਬੂ ਜਾਤੀ ਦੇ ਬਾਗ ਦੇ ਉੱਤੇ ਇਸ ਸਕੀਮ ਦਾ ਲਾਭ ਲੈ ਸਕਦਾ ਹੈ। ਇੱਕ ਏਕੜ ਤੋਂ ਲੈ ਕੇ ਦਸ ਏਕੜ ਤੱਕ ਇੱਕ ਵਿੱਤੀ ਸਾਲ ਦੇ ਵਿੱਚ ਕਿਸਾਨ ਵੀਰ ਇਹਦਾ ਲਾਭ ਲੈ ਸਕਦਾ ਹੈ ਜੀ। ਇਸੇ ਤਰ੍ਹਾਂ ਆੜੂ ਹੋ ਗਿਆ, ਅਲੂਚਾ ਹੋ ਗਿਆ, ਨਾਕ ਹੋ ਗਿਆ, ਅਮਰੂਦ ਹੋ ਗਿਆ, ਅੰਬ ਹੋ ਗਿਆ, ਲੀਚੀ ਹੋ ਗਈ, ਇਹਨਾਂ ਦੇ ਉੱਤੇ ਵੀ ਵੀਹ ਹਜ਼ਾਰ ਰੁਪਇਆ ਪ੍ਰਤੀ ਏਕੜ ਸਬਸਿਡੀ ਜਿਹੜੀ ਹੈਗੀ ਹੈ ਕੌਮੀ ਬਾਗਬਾਨੀ ਮਿਸ਼ਨ ਦੇ ਅਧੀਨ ਨਵੀਆਂ ਗਾਈਡਲਾਈਨਸ ਦੇ ਅਧੀਨ ਆ ਚੁੱਕੀ ਹੈ। ਤਾਂ ਜਿਹੜਾ ਵੀ ਕਿਸਾਨ ਵੀਰ ਇਹਨਾਂ ਅ, ਬਾਗਾਂ ਦੇ ਉੱਤੇ ਸਬਸਿਡੀ ਲੈਣਾ ਚਾਹੁੰਦਾ ਆ।
ਸ਼ਾਨੇ ਦੁਆਬਾ ਵੋਕੇਸ਼ਨਲ ਟ੍ਰੇਨਿੰਗ ਇੰਸਟੀਚਿਊਟ, ਪਹਾੜੀ ਗੇਟ, ਹਰਿਆਣਾ, ਜ਼ਿਲ੍ਹਾ ਹੁਸ਼ਿਆਰਪੁਰ, ਜੋ ਕਿ ਪਿਛਲੇ ਅਠਾਰਾਂ ਸਾਲਾਂ ਤੋਂ ਲੜਕੀਆਂ ਨੂੰ beautician, cutting, tailoring, fashion designing, computer ਦੇ ਸਾਰੇ ਕੋਰਸ ਤੇ ਕੁਕਿੰਗ ਦੇ ਸਾਰੇ ਕੋਰਸ ਕਰਵਾ ਰਿਹਾ ਹੈ। ਤੁਸੀਂ ਵੀ ਆਪਣੀ ਲੜਕੀਆਂ ਨੂੰ ਪਲੱਸ ਟੂ ਤੋਂ ਬਾਅਦ ਵਿਹਲੇ ਨਾ ਰੱਖੋ। ਉਹਨਾਂ ਦੇ ਉੱਜਵਲ ਭਵਿੱਖ ਲਈ ਸ਼ਾਨੇ ਦੁਆਬਾ ਵੋਕੇਸ਼ਨਲ ਟ੍ਰੇਨਿੰਗ ਇੰਸਟੀਚਿਊਟ, ਪਹਾੜੀ ਗੇਟ, ਹਰਿਆਣਾ, ਜ਼ਿਲ੍ਹਾ ਹੁਸ਼ਿਆਰਪੁਰ ਵਿੱਚ ਦਾਖਲਾ ਜ਼ਰੂਰ ਦਿਵਾਓ। ਇੱਥੇ ਚੱਲ ਰਹੇ ਹਨ ਬਿਊਟੀਸ਼ਨ ਦੇ modern course, nail art, makeup, mehndi, cutting, tailoring, fashion designing ਔਰ ਕੰਪਿਊਟਰ ਦੇ ਸਾਰੇ ਕੋਰਸ ਔਰ ਕੁਕਿੰਗ ਦੇ ਸਾਰੇ ਕੋਰਸ। ਇਹ ਸਾਰੇ ਕੋਰਸਾਂ ਦੇ ਸਰਟੀਫਿਕੇਟ ਦੇਸ਼ ਵਿਦੇਸ਼ ਵਿੱਚ ਵੀ ਮਾਨਤਾ ਪ੍ਰਾਪਤ ਹੋਣਗੇ। ਜਲਦੀ ਸੰਪਰਕ ਕਰੋ ਸ਼ਾਨੇ ਦੁਆਬਾ ਵੋਕੇਸ਼ਨਲ ਟ੍ਰੇਨਿੰਗ ਇੰਸਟੀਚਿਊਟ, ਪਹਾੜੀ ਗੇਟ, ਹਰਿਆਣਾ, ਜ਼ਿਲ੍ਹਾ ਹੁਸ਼ਿਆਰਪੁਰ। ਫੋਨ ਨੰਬਰ ਅਠਾਨਵੇਂ ਜ਼ੀਰੋ ਬੱਤੀ ਪੰਤਾਲੀ ਸੱਤ ਸਤਾਰਾਂ, ਚੁਰਾਨਵੇਂ ਇੱਕ ਸੌ ਇਕਹੱਤਰ ਚੁਹੱਤਰ ਛੇ ਤਿਹੱਤਰ।
ਉਹ ਬਰਸਾਤ ਦੇ ਮਹੀਨੇ ਬਾਗ ਵਿੱਚ ਲਗਾ ਕੇ ਸਾਡੇ ਨਾਲ ਸੰਪਰਕ ਕਰਕੇ ਇਹਦਾ ਲਾਭ ਲੈ ਸਕਦਾ ਹੈ ਜੀ। ਬਾਕੀ ਕਿਸਾਨ ਵੀਰੋ, ਪਿਛਲੇ ਵਿੱਤੀ ਸਾਲ ਤੱਕ ਆਪਣੇ ਚੀਕੂ ਦੇ ਉੱਤੇ ਜਾਂ ਪਪੀਤੇ ਦੇ ਉੱਤੇ ਕੋਈ ਸਬਸਿਡੀ ਅਵੇਲੇਬਲ ਨਹੀਂ ਸੀਗੀ, ਤਾਂ ਨਵੀਆਂ ਗਾਈਡਲਾਈਨਸ ਦੇ ਵਿੱਚ ਉਹਦੇ ਉੱਤੇ ਵੀ ਲਗਭਗ ਬਾਰਾਂ ਹਜ਼ਾਰ ਪ੍ਰਤੀ ਏਕੜ ਸਬਸਿਡੀ ਜਿਹੜੀ ਹੈਗੀ ਆ ਕੌਮੀ ਬਾਗਬਾਨੀ ਮਿਸ਼ਨ ਦੇ ਅਧੀਨ ਆ ਚੁੱਕੀ ਹੈ। ਤਾਂ ਜੇਕਰ ਤੁਸੀਂ ਇਸ ਵਿੱਤੀ ਸਾਲ ਦੇ ਵਿੱਚ ਇਹਨਾਂ ਦਾ ਬਾਗ ਵੀ ਲਗਾਉਣਾ ਚਾਹੁੰਦੇ ਹੋ ਤਾਂ ਤੁਸੀਂ ਇਹ ਸਕੀਮ ਜਿਹੜੀ ਹੈਗੀ ਆ ਤੁਸੀਂ ਇਹਦਾ ਲਾਭ ਲੈ ਸਕਦੇ ਹੋ। ਇਸੇ ਤਰ੍ਹਾਂ ਪੁਰਾਣੇ ਬਾਗਾਂ ਨੂੰ ਮੁੜ ਸੁਰਜੀਤ ਕਰਨ ਵਾਲੀ ਸਕੀਮ ਵੀ ਇਸ ਸਾਲ ਕੰਟੀਨਿਊ ਕੀਤੀ ਗਈ ਹੈ, ਤਾਂ ਤੁਸੀਂ ਵੀਹ ਹਜ਼ਾਰ ਰੁਪਏ ਦੀ ਪ੍ਰਤੀ ਹੈਕਟੇਅਰ ਜਿਹੜੀ ਵੀ ਵੱਖ-ਵੱਖ ਕੀਟਨਾਸ਼ਕ, ਉੱਲੀਨਾਸ਼ਕ, ਪਾਣੀ ਵਿੱਚ ਘੁਲਣਸ਼ੀਲ ਖਾਦਾਂ ਹੁੰਦੀਆਂ ਨੇ, ਉਹ ਵੀ ਹੰਡਰਡ ਪਰਸੈਂਟ ਸਬਸਿਡੀ ਤੇ ਬਾਗਬਾਨੀ ਵਿਭਾਗ ਤੋਂ ਪ੍ਰਾਪਤ ਕਰ ਸਕਦੇ ਹੋ। ਇਸ ਦੇ ਨਾਲ ਜਿਹੜੇ ਕਿਸਾਨ ਵੀਰ ਸਬਜ਼ੀਆਂ ਦੀ ਖੇਤੀ ਦੇ ਨਾਲ ਜੁੜੇ ਹੋਏ ਨੇ, ਉਹਨਾਂ ਦੇ ਲਈ ਵੀ ਸਬਸਿਡੀ ਦੀ ਦਰ ਜਿਹੜੀ ਹੈਗੀ ਹੈ ਵਧਾ ਦਿੱਤੀ ਗਈ ਹੈ। ਪਿਛਲੇ ਵਿੱਤੀ ਸਾਲ ਤੱਕ ਤੁਸੀਂ ਕਿਸੇ ਵੀ ਹਾਈਬ੍ਰਿਡ ਸਬਜ਼ੀ ਦੀ ਕਾਸ਼ਤ ਦੇ ਉੱਤੇ ਅੱਠ ਹਜ਼ਾਰ ਰੁਪਇਆ ਪ੍ਰਤੀ ਏਕੜ ਲੈ ਸਕਦੇ ਸੀ। ਇਸ ਨੂੰ ਵਧਾ ਕੇ ਹੁਣ ਲਗਭਗ ਨੌ ਹਜ਼ਾਰ ਛੇ ਸੌ ਰੁਪਇਆ ਪ੍ਰਤੀ ਏਕੜ ਦੇ ਹਿਸਾਬ ਨਾਲ ਕਰ ਦਿੱਤਾ ਗਿਆ ਹੈ। ਤਾਂ ਕੋਈ ਵੀ ਕਿਸਾਨ ਵੀਰ ਹਾਈਬ੍ਰਿਡ ਸਬਜ਼ੀਆਂ ਦੀ ਕਾਸ਼ਤ ਦੇ ਉੱਤੇ ਇੱਕ ਏਕੜ ਤੋਂ ਲੈ ਕੇ ਪੰਜ ਏਕੜ ਹਾਈਬ੍ਰਿਡ ਸਬਜ਼ੀ ਦੀ ਕਾਸ਼ਤ ਤੇ ਸਾਡੇ ਕੋਲ ਇਹ ਸਬਸਿਡੀ ਜਿਹੜੀ ਹੈਗੀ ਹੈ ਛਿਆਨਵੇਂ ਸੌ ਰੁਪਇਆ ਪ੍ਰਤੀ ਏਕੜ ਦੇ ਹਿਸਾਬ ਨਾਲ ਲੈ ਸਕਦਾ ਆ। ਉਸੇ ਤਰ੍ਹਾਂ ਸਬਜ਼ੀਆਂ ਦੇ ਵਿੱਚ ਮਲਚਿੰਗ ਸ਼ੀਟ ਵਿਛਾਉਣ ਦੇ ਉੱਤੇ ਵੀ ਬਾਗਬਾਨੀ ਵਿਭਾਗ ਤੁਹਾਨੂੰ ਚਾਲੀ ਪਰਸੈਂਟ ਸਬਸਿਡੀ ਮੁਹੱਈਆ ਕਰਵਾਉਂਦਾ ਆ। ਜੇਕਰ ਤੁਹਾਡੇ ਕੋਲ ਸ਼ੀਟ ਵਿਛਾਉਣ ਲਈ ਮਸ਼ੀਨ ਵੀ ਨਹੀਂ ਹੈਗੀ ਤਾਂ ਮਸ਼ੀਨ ਦੇ ਉੱਤੇ ਵੀ ਚਾਲੀ ਪਰਸੈਂਟ ਸਬਸਿਡੀ ਤੁਸੀਂ ਬਾਗਬਾਨੀ ਵਿਭਾਗ ਤੋਂ ਲੈ ਸਕਦੇ ਹੋ ਜੀ। ਇਸੇ ਤਰ੍ਹਾਂ ਜਿਹੜੇ ਕਿਸਾਨ ਵੀਰ ਫੁੱਲਾਂ ਦੀ ਖੇਤੀ ਦੇ ਨਾਲ ਜੁੜੇ ਨੇ, ਕੱਟ ਫਲਾਵਰ ਦੀ ਖੇਤੀ ਕਰਦੇ ਨੇ ਜਾਂ ਲੂਜ਼ ਫਲਾਵਰ ਦੀ ਖੇਤੀ ਕਰਦੇ ਨੇ, ਜਿਹਦੇ ਵਿੱਚ ਮੁੱਖ ਤੌਰ ਦੇ ਉੱਤੇ ਗੇਂਦੇ ਦੀ ਕਾਸ਼ਤ ਆਉਂਦੀ ਹੈ ਜੀ, ਬਾਗਬਾਨੀ ਵਿਭਾਗ ਜਿਹੜਾ ਹੈਗਾ ਤੁਹਾਨੂੰ ਉਹਦੇ ਉੱਤੇ ਵੀ ਚਾਲੀ ਪਰਸੈਂਟ ਸਬਸਿਡੀ ਜਿਹੜੀ ਹੈਗੀ ਹੈ ਮੁਹੱਈਆ ਕਰਵਾਉਂਦਾ ਆ। ਬਾਕੀ ਬਾਗਬਾਨੀ ਦੇ ਵਿੱਚ ਸਾਡੇ ਦੋ ਸਹਾਇਕ ਕਿੱਤੇ ਵੀ ਨੇ ਜੀ, ਜਿਹਦੇ ਵਿੱਚ ਮਧੂਮੱਖੀ ਪਾਲਣ ਦਾ ਕਿੱਤਾ ਅਤੇ ਖੁੰਬਾਂ ਦੀ ਕਾਸ਼ਤ ਦਾ ਕਿੱਤਾ ਜਿਹੜਾ ਹੈਗਾ ਆ ਆਉਂਦਾ ਆ। ਕੋਈ ਵੀ ਕਿਸਾਨ ਵੀਰ ਕ੍ਰਿਸ਼ੀ ਵਿਗਿਆਨ ਕੇਂਦਰ ਬਾਹੋਵਾਲ ਜਾਂ ਖੇਤੀਬਾੜੀ ਯੂਨੀਵਰਸਿਟੀ ਤੋਂ ਇਹਨਾਂ ਦੋਨਾਂ ਕਿੱਤਿਆਂ ਦੇ ਪ੍ਰਤੀ ਟ੍ਰੇਨਿੰਗ ਪ੍ਰਾਪਤ ਕਰਕੇ ਇੱਕ ਸਰਟੀਫਿਕੇਟ ਤੁਹਾਨੂੰ ਮਿਲ ਜਾਂਦਾ ਹੈ, ਤਾਂ ਤੁਸੀਂ ਇਸ ਪ੍ਰੋਜੈਕਟ ਦੇ ਉੱਤੇ ਸਬਸਿਡੀ ਲੈ ਸਕਦੇ ਹੋ ਜੀ। ਮਧੂਮੱਖੀ ਪਾਲਣ ਦੇ ਉੱਤੇ ਤੁਸੀਂ ਪੰਜਾਹ ਬਕਸੇ ਪ੍ਰਤੀ ਲਾਭਪਾਤਰੀ ਲੈ ਸਕਦੇ ਹੋ। ਇਹਦੇ ਵਿੱਚ ਅੰਦਾਜ਼ਨ ਲਗਭਗ ਦੋ ਲੱਖ ਦਾ ਇਹ ਪ੍ਰੋਜੈਕਟ ਹੈ, ਤਾਂ ਤੁਸੀਂ ਅੱਸੀ ਹਜ਼ਾਰ ਸਬਸਿਡੀ ਜਿਹੜੀ ਹੈਗੀ ਆ ਇਸ ਪ੍ਰੋਜੈਕਟ ਤੇ ਲੈ ਸਕਦੇ ਹੋ। ਇਸੇ ਤਰ੍ਹਾਂ ਜਿਹੜਾ ਸਾਡਾ ਦੂਸਰਾ ਸਹਾਇਕ ਕਿੱਤਾ ਆਉਂਦਾ ਹੈ, ਉਹ ਆਉਂਦਾ ਹੈ ਜੀ ਖੁੰਬਾਂ ਦੀ ਕਾਸ਼ਤ ਦਾ ਕਿੱਤਾ। ਇਹਦੇ ਵਿੱਚ ਵੀ ਬਾਗਬਾਨੀ ਵਿਭਾਗ ਛੋਟੇ ਕਿਸਾਨ ਤੋਂ ਲੈ ਕੇ ਵੱਡੇ ਕਿਸਾਨ ਜਿਹੜੇ ਹੈਗੇ ਨੇ ਇਹਦਾ ਲਾਭ ਲੈ ਸਕਦੇ ਨੇ। ਤੁਸੀਂ ਇਹਦੇ ਲਈ ਵੀ ਇੱਕ ਟ੍ਰੇਨਿੰਗ ਕੋਰਸ ਤੁਸੀਂ ਕਰ ਲਓ, ਤਾਂ ਤੁਸੀਂ ਕਿਵੇਂ ਕਾਸ਼ਤ ਕਰਨੀ ਆ ਉਹਦੇ ਵਿੱਚ ਤੁਹਾਨੂੰ ਮਾਹਿਰਾਂ ਵੱਲੋਂ ਟ੍ਰੇਨਿੰਗ ਦਿੱਤੀ ਜਾਵੇਗੀ। ਇਹ ਜਿਹੜੇ ਛੋਟੇ ਸਾਡੇ ਕਿਸਾਨ ਵੀਰ ਨੇ ਉਹ ਵੀ ਆਪਣੇ ਬਾਰਾਂ ਸੌ ਖੁੰਬ ਬੈਗ ਤੁਸੀਂ ਉਹਦੇ ਤੇ ਸਬਸਿਡੀ ਲੈ ਸਕਦੇ ਹੋ। ਜੇਕਰ ਤੁਹਾਡੇ ਕੋਲ ਕੋਈ ਇੱਦਾਂ ਦਾ ਖੁੱਲ੍ਹਾ ਕਮਰਾ ਜਿੱਥੇ ਸਿੱਧੀ ਧੁੱਪ ਨਹੀਂ ਪੈਂਦੀ ਅਵੇਲੇਬਲ ਨਹੀਂ ਹੈਗਾ, ਤਾਂ ਤੁਸੀਂ ਆਪਦੇ ਖੇਤ ਦੇ ਵਿੱਚ ਇੱਕ ਹੱਟ ਝੌਂਪੜੀ ਬਣਾ ਕੇ ਵੀ ਜਿਹੜਾ ਹੈਗਾ ਆ ਇਹਦੇ ਉੱਤੇ ਸਬਸਿਡੀ ਲੈ ਸਕਦੇ ਹੋ। ਇਸ ਪ੍ਰੋਜੈਕਟ ਤੇ ਕੁੱਲ ਦੋ ਲੱਖ ਦੀ ਲਾਗਤ ਆਉਂਦੀ ਹੈ ਤੇ ਇਸ ਦੀ ਸਬਸਿਡੀ ਵੀ ਚਾਲੀ ਪਰਸੈਂਟ ਤੋਂ ਵਧਾ ਕੇ ਪੰਜਾਹ ਪਰਸੈਂਟ ਕਰ ਦਿੱਤੀ ਗਈ ਹੈ। ਤਾਂ ਇੱਕ ਲੱਖ ਰੁਪਏ ਸਬਸਿਡੀ ਤੁਸੀਂ ਜਿਹੜੇ ਛੋਟੇ ਕਿਸਾਨ ਵੀਰ ਖੁੰਬਾਂ ਦੀ ਕਾਸ਼ਤ ਦਾ ਕੰਮ ਕਰਨਾ ਚਾਹੁੰਦੇ ਨੇ ਉਹ ਲੈ ਸਕਦੇ ਨੇ ਜੀ।
ਇੱਕ ਕਿਸਾਨ ਵੀਰ ਦੋ ਸੌ ਸਕੁਆਇਰ ਫੁੱਟ ਦਾ ਏਰੀਆ ਜਿਹੜਾ ਹੈ ਇਸ ਸਕੀਮ ਦੇ ਅਧੀਨ ਕਵਰ ਕਰਦੇ ਆ, ਤਾਂ ਇੱਕ ਕਿਸਾਨ ਵੀਰ ਪੰਜ ਇਦਾਂ ਦੇ ਛੋਟੇ ਯੂਨਿਟਸ ਜਿਹੜੀ ਹੈਗੀ ਨੇ ਆਪਣੀ ਜ਼ਮੀਨ ਵਿੱਚ ਲਗਾ ਸਕਦਾ ਹੈ। ਤਾਂ ਤੁਸੀਂ ਪੰਜ ਲੱਖ ਤੱਕ ਸਬਸਿਡੀ ਜਿਹੜੀ ਹੈਗੀ ਹੈ ਇਹਨਾਂ ਛੋਟਾ ਖੁੰਬਾਂ ਦੀ ਯੂਨਿਟ ਦੇ ਉੱਤੇ ਬਾਗਬਾਨੀ ਵਿਭਾਗ ਤੋਂ ਲੈ ਸਕਦੇ ਹੋ। ਬਾਕੀ ਜੇਕਰ ਤੁਸੀਂ ਹਾਈ ਸਕੇਲ ਤੇ ਕੰਮ ਕਰਨਾ ਚਾਹੁੰਦੇ ਹੋ, ਜਿਹੜੇ ਸਾਡੇ ਪ੍ਰੋਜੈਕਟ ਬੇਸਡ ਪ੍ਰੋਜੈਕਟਸ ਹੁੰਦੇ ਨੇ ਜੀ, ਜਿਹਦੇ ਵਿੱਚ ਪ੍ਰੋਡਕਸ਼ਨ ਯੂਨਿਟ ਹੁੰਦੀ ਹੈ ਮਸ਼ਰੂਮ ਦੀ, ਫਿਰ ਤੁਹਾਡੀ ਕੰਪੋਸਟ ਮੇਕਿੰਗ ਯੂਨਿਟ ਹੁੰਦੀ ਹੈ, ਇਹਨਾਂ ਦੀ ਇਨਵੈਸਟਮੈਂਟ ਇਨੀਸ਼ੀਅਲ ਕਾਫੀ ਹਾਈ ਹੁੰਦੀ ਹੈ, ਲਗਭਗ ਤੀਹ ਕੁ ਲੱਖ ਰੁਪਏ ਦੀ ਇਨਵੈਸਟਮੈਂਟ ਹੁੰਦੀ ਹੈ। ਤਾਂ ਤੁਸੀਂ ਬਾਗਬਾਨੀ ਵਿਭਾਗ ਤੋਂ ਇਹਦੇ ਉੱਤੇ ਵੀ ਬਾਰਾਂ ਲੱਖ ਸਬਸਿਡੀ ਜਿਹੜੀ ਹੈਗੀ ਆ ਲੈ ਸਕਦੇ ਹੋ। ਇਹਨਾਂ ਵੱਡੇ ਪ੍ਰੋਜੈਕਟਸ ਨੂੰ ਕਿਸਾਨ ਵੀਰੋ ਤੁਸੀਂ ਐਗਰੀਕਲਚਰ ਇਨਫਰਾਸਟ੍ਰਕਚਰ ਸਕੀਮ ਦੇ ਅਧੀਨ ਰਜਿਸਟਰ ਕਰਕੇ, ਇਹ ਸਕੀਮ ਜਿਹੜੀ ਹੈਗੀ ਹੈ ਡਿਪਾਰਟਮੈਂਟ ਆਫ ਹਾਰਟੀਕਲਚਰ ਇਸ ਦਾ ਇੱਕ ਨੋਡਲ ਡਿਪਾਰਟਮੈਂਟ ਹੈ, ਇਹ ਇਹਨੂੰ ਐਗਜ਼ੀਕਿਊਟ ਕਰਦਾ ਹੈ। ਤਾਂ ਤੁਸੀਂ ਤਿੰਨ ਪਰਸੈਂਟ ਲੋਨ ਦੇ ਉੱਤੇ ਸਬਵੈਂਸ਼ਨ ਪ੍ਰਾਪਤ ਕਰ ਸਕਦੇ ਹੋ ਜੀ। ਤਾਂ ਜਿਹੜੇ ਵੀ ਕਿਸਾਨ ਵੀਰ ਇਹ ਵੱਡੇ ਪ੍ਰੋਜੈਕਟਸ ਲਗਾਉਣ ਦੇ ਚਾਹਵਾਨ ਹਨ, ਉਹ ਇਸ ਸਕੀਮ ਦੇ ਅਧੀਨ ਆਪਦੇ ਆਪ ਨੂੰ ਰਜਿਸਟਰ ਕਰਕੇ ਇਹਦਾ ਲਾਭ ਜ਼ਰੂਰ ਲੈਣ। ਬਾਕੀ ਕਿਸਾਨ ਵੀਰੋ, ਬਾਗਬਾਨੀ ਦੇ ਵਿੱਚ ਵਰਤੇ ਜਾਂਦੇ ਜਿਹੜੇ ਸਾਡੇ ਇੰਪਲੀਮੈਂਟਸ ਹੁੰਦੇ ਨੇ, ਉਹਨਾਂ ਦੇ ਉੱਤੇ ਵੀ ਸਬਸਿਡੀ ਜਿਹੜੀ ਹੈਗੀ ਆ ਵਧਾ ਦਿੱਤੀ ਗਈ ਹੈ। ਪਿਛਲੇ ਵਿੱਤੀ ਸਾਲ ਤੱਕ ਤੁਸੀਂ ਵੀਹ ਪੀਟੀਓ ਤੱਕ ਦੇ ਟਰੈਕਟਰ ਦੇ ਉੱਤੇ ਪਚੱਤਰ ਹਜ਼ਾਰ ਤੋਂ ਇੱਕ ਲੱਖ ਰੁਪਈਆ ਹੀ ਸਬਸਿਡੀ ਪ੍ਰਾਪਤ ਕਰ ਸਕਦੇ ਸੀਗੇ, ਪਰੰਤੂ ਇਹ ਵੀ ਵਧਾ ਕੇ ਇੱਕ ਲੱਖ ਸੱਠ ਹਜ਼ਾਰ ਤੋਂ ਦੋ ਲੱਖ ਰੁਪਈਆ ਸਬਸਿਡੀ ਕਰ ਦਿੱਤੀ ਗਈ ਹੈ। ਤਾਂ ਕੋਈ ਵੀ ਕਿਸਾਨ ਵੀਰ ਜੇ ਛੋਟਾ ਟਰੈਕਟਰ ਵੀ ਲੈਣਾ ਚਾਹੁੰਦਾ ਹੈ ਬਾਗ ਦੇ ਲਈ, ਤਾਂ ਤੁਸੀਂ ਬਾਗਬਾਨੀ ਵਿਭਾਗ ਦੇ ਨਾਲ ਸੰਪਰਕ ਕਰ ਸਕਦੇ ਹੋ। ਇਸੇ ਤਰ੍ਹਾਂ ਬਾਗਬਾਨੀ ਦੇ ਵਿੱਚ ਜਾਂ ਸਬਜ਼ੀਆਂ ਦੀ ਕਾਸ਼ਤ ਦੇ ਵਿੱਚ ਜਾਂ ਫੁੱਲਾਂ ਦੀ ਕਾਸ਼ਤ ਦੇ ਵਿੱਚ ਗਡਾਈ ਦੇ ਲਈ ਇਸਤੇਮਾਲ ਹੋਣ ਵਾਲੇ ਛੋਟੇ ਮਿਨੀ ਟਰੈਕਟਰ, ਜਿਨ੍ਹਾਂ ਨੂੰ ਅਸੀਂ ਪਾਵਰ ਟਿਲਰ ਕਹਿ ਦਿੰਦੇ ਹਾਂ ਜੀ, ਉਹ ਵੀ ਚਾਲੀ ਤੋਂ ਪੰਜਾਹ ਪਰਸੈਂਟ ਸਬਸਿਡੀ ਤੇ ਬਾਗਬਾਨੀ ਵਿਭਾਗ 'ਚ ਅਵੇਲੇਬਲ ਹੈਗੇ ਨੇ। ਤਾਂ ਤੁਸੀਂ ਇਹ ਵੀ ਇੱਕ ਲੱਖ ਤੋਂ ਇੱਕ ਲੱਖ ਵੀਹ ਹਜ਼ਾਰ ਰੁਪਏ ਤੱਕ ਸਬਸਿਡੀ ਬਾਗਬਾਨੀ ਵਿਭਾਗ ਤੋਂ ਇਹਨਾਂ ਦੀ ਖਰੀਦ ਤੇ ਪ੍ਰਾਪਤ ਕਰ ਸਕਦੇ ਹੋ ਜੀ। ਬਾਕੀ ਕਿਸਾਨ ਵੀਰੋ, ਨਵੀਂ ਖੇਤੀ, ਮਾਡਰਨ ਖੇਤੀ, ਆਪਾਂ ਪੋਲੀ ਹਾਊਸ, ਨੈਟ ਹਾਊਸ ਨੂੰ ਪ੍ਰਮੋਟ ਕਰਦੇ ਹਾਂ ਕਿ ਕਿਉਂਕਿ ਉਹਦੇ ਵਿੱਚ ਅਸੀਂ ਹਾਈ ਵੈਲਿਊ ਸਬਜ਼ੀਆਂ ਜਾਂ ਫੁੱਲਾਂ ਦੀ ਕਾਸ਼ਤ ਕਰਦੇ ਹਾਂ ਜੀ। ਉਹਦੇ ਉੱਤੇ ਵੀ ਬਾਗਬਾਨੀ ਵਿਭਾਗ ਜਿਹੜਾ ਹੈਗਾ ਤੁਹਾਨੂੰ ਪੰਜਾਹ ਪਰਸੈਂਟ ਸਬਸਿਡੀ ਮੁਹੱਈਆ ਕਰਵਾਉਂਦਾ ਆ। ਸਾਡੇ ਬਿਲਕੁਲ ਨਾਲ ਦੇ ਜ਼ਿਲ੍ਹੇ ਦੇ ਵਿੱਚ Centre of Excellence for Vegetable ਬਣਿਆ ਹੋਇਆ ਹੈ। ਕੋਈ ਵੀ ਕਿਸਾਨ ਵੀਰ ਜੇ ਪੋਲੀ ਹਾਊਸ ਜਾਂ ਸ਼ੇਡ ਨੈਟ ਲਾਉਣ ਲਗਾਉਣ ਦਾ ਚਾਹਵਾਨ ਹੈਗਾ ਆ, ਤਾਂ ਅਸੀਂ ਤੁਹਾਡਾ ਨਾਮ ਨੋਮੀਨੇਟ ਕਰਕੇ ਉਹ ਸੈਂਟਰ ਵਿਖੇ ਭੇਜ ਦੇਵਾਂਗੇ। ਉੱਥੋਂ ਤੁਸੀਂ ਤਿੰਨ ਦਿਨ ਦੀ ਟ੍ਰੇਨਿੰਗ ਕਰਕੇ ਇਸ ਸਕੀਮ ਦਾ ਲਾਭ ਲੈ ਸਕਦੇ ਹੋ ਜੀ। ਇੱਕ ਪੋਲੀ ਹਾਊਸ ਦੀ ਐਸਟੈਬਲਿਸ਼ਮੈਂਟ ਦੇ ਨਾਲ ਨਾਲ ਉਹਦੇ ਵਿੱਚ ਲੱਗਣ ਵਾਲੀ ਫਸਲ, ਭਾਵੇਂ ਤੁਸੀਂ ਫੁੱਲ ਲਾਓ, ਭਾਵੇਂ ਤੁਸੀਂ ਸਬਜ਼ੀਆਂ ਲਾਓ, ਉਹਦੇ ਉੱਤੇ ਵੀ ਬਾਗਬਾਨੀ ਵਿਭਾਗ ਜਿਹੜਾ ਤੁਹਾਨੂੰ ਪੰਜਾਹ ਪਰਸੈਂਟ ਸਬਸਿਡੀ ਮੁਹੱਈਆ ਕਰਵਾਉਂਦਾ ਆ। ਬਾਕੀ ਕੁਝ ਸਕੀਮਸ ਜਿਹੜੀਆਂ ਹੈਗੀਆਂ ਨੇ ਸਾਡੀਆਂ ਡਿਪਾਰਟਮੈਂਟ ਦੀਆਂ ਇੰਟੀਗ੍ਰੇਟਡ ਹੈਗੀਆਂ ਨੇ, ਜਿਵੇਂ ਸੋਇਲ ਕੰਜ਼ਰਵੇਸ਼ਨ ਦੇ ਨਾਲ ਅਸੀਂ ਰੱਖ ਕੇ ਨਵੇਂ ਬਾਗਾਂ ਦੇ ਉੱਤੇ ਡ੍ਰਿਪ ਇਰੀਗੇਸ਼ਨ ਦੇ ਅਧੀਨ ਸਬਸਿਡੀ ਦਿੰਦੇ ਆ। ਡਾਕਟਰ ਸਾਹਿਬ ਵੀ ਸਾਡੇ ਵਿਚਕਾਰ ਆਏ ਨੇ, ਉਹ ਵੀ ਤੁਹਾਡੇ ਨਾਲ ਭੂਮੀ ਰੱਖਿਆ ਵਿਭਾਗ ਦੀਆਂ ਸਕੀਮਾਂ ਦੇ ਬਾਰੇ ਜਾਣਕਾਰੀ ਸਾਂਝੀ ਕਰਨਗੇ। ਇਸ ਸਕੀਮ ਤੋਂ ਇਹ ਹੈ ਕਿ ਜੇ ਕੋਈ ਕਿਸਾਨ ਵੀਰ ਇੱਕ ਏਕੜ, ਘੱਟੋ ਘੱਟ ਇੱਕ ਏਕੜ ਬਾਗ ਲਗਾਉਂਦਾ ਹੈ ਜੀ ਆਪਣੇ ਜ਼ਮੀਨ ਦੇ ਵਿੱਚ, ਤੁਸੀਂ ਕੌਮੀ ਬਾਗਬਾਨੀ ਮਿਸ਼ਨ ਦੀ ਅਧੀਨ ਦੀ ਜਿਹੜੀ ਸਬਸਿਡੀ ਬਣਦੀ ਹੈ ਉਹ ਤਾਂ ਤੁਸੀਂ ਲੈ ਹੀ ਸਕਦੇ ਹੋ ਜੀ।
ਉਸੇ ਤਰ੍ਹਾਂ ਪੰਜਾਬ ਸਰਕਾਰ ਵੱਲੋਂ ਦਸ ਹਜ਼ਾਰ ਰੁਪਇਆ ਪ੍ਰਤੀ ਏਕੜ ਦੇ ਹਿਸਾਬ ਨਾਲ ਇੱਕ ਸਨਮਾਨਿਤ ਰਾਸ਼ੀ ਜਿਹੜੀ ਹੈਗੀ ਹੈ, ਉਹ ਵੀ ਤੁਹਾਨੂੰ ਮੁਹੱਈਆ ਕਰਵਾਈ ਜਾਵੇਗੀ, ਜੇਕਰ ਤੁਸੀਂ ਉਸ ਬਾਗ ਦੇ ਵਿੱਚ ਡ੍ਰਿਪ ਇਰੀਗੇਸ਼ਨ ਲਗਾਉਂਦੇ ਹੋ। ਤਾਂ ਡ੍ਰਿਪ ਇਰੀਗੇਸ਼ਨ ਦੇ ਉੱਤੇ ਡਾਕਟਰ ਸਾਹਿਬ ਤੁਹਾਨੂੰ ਡਿਟੇਲ ਨਾਲ ਦੱਸ ਦੇਣਗੇ, ਲਗਭਗ ਅੱਸੀ ਤੋਂ ਨੱਬੇ ਪਰਸੈਂਟ ਸਬਸਿਡੀ ਜਿਹੜੀ ਹੈਗੀ ਆ ਆਉਂਦੀ ਹੈ। ਤਾਂ ਜੇ ਕੋਈ ਕਿਸਾਨ ਵੀਰ ਇਹ ਆਪਣੇ ਨਵੇਂ ਬਾਗ ਦੇ ਵਿੱਚ ਡ੍ਰਿਪ ਲਗਾ ਸਕਦਾ ਹੈ, ਤਾਂ ਤੁਸੀਂ ਇਹ ਜਿਹੜੀਆਂ ਸਕੀਮਸ ਜਿਹੜੀਆਂ ਹੈਗੀਆਂ ਨੇ ਤੁਸੀਂ ਅਵੇਲ ਕਰ ਸਕਦੇ ਹੋ। ਬਾਕੀ ਮੰਡੀਕਰਨ ਦੇ ਲਈ ਸਾਡੇ ਕੋਲ ਜੀ ਡੱਬੇ ਆਉਂਦੇ ਨੇ ਸਬਸਿਡੀ ਦੇ ਉੱਤੇ, ਫਿਰ ਕ੍ਰੇਟਸ ਆਉਂਦੇ ਨੇ ਸਬਸਿਡੀ ਦੇ ਉੱਤੇ। ਉਹ ਵੀ ਇੱਕ ਜੇ ਮੈਂ ਕ੍ਰੇਟਸ ਦੀ ਗੱਲ ਕਰਾਂ ਤਾਂ ਲਗਭਗ ਸੌ ਰੁਪਏ ਦਾ ਕ੍ਰੇਟ ਪੈਂਦਾ ਹੈ, ਤਾਂ ਉਹਦੇ ਉੱਤੇ ਵੀ ਪੰਜਾਹ ਪਰਸੈਂਟ ਸਬਸਿਡੀ ਬਾਗਬਾਨੀ ਵਿਭਾਗ ਦਿੰਦਾ ਆ। ਤਾਂ ਕੋਈ ਵੀ ਲਾਭਪਾਤਰੀ ਦੋ ਸੌ ਕ੍ਰੇਟ ਦੀ ਖਰੀਦ ਜਿਹੜੀ ਹੈਗੀ ਆ ਬਾਗਬਾਨੀ ਵਿਭਾਗ ਤੋਂ ਕਰਕੇ ਤਾਂ ਤੁਸੀਂ ਇਸ ਸਕੀਮ ਦਾ ਲਾਭ ਲੈ ਸਕਦੇ ਹੋ। ਇਸੇ ਤਰ੍ਹਾਂ ਜਿਹੜੇ ਸਾਡੇ ਦਸ ਕਿਲੋ ਦੀ ਕੈਪੈਸਿਟੀ ਵਾਲੇ ਛੋਟੇ ਕੋਰੂਗੇਟਡ ਫਾਈਬਰ ਬਾਕਸਸ ਹੁੰਦੇ ਨੇ, ਉਹਨਾਂ ਦੇ ਉੱਤੇ ਵੀ ਸਬਸਿਡੀ ਹੈ ਜੀ। ਚਾਲੀ ਕੁ ਰੁਪਏ ਦਾ ਸਾਨੂੰ ਇੱਕ ਡੱਬਾ ਪੈਂਦਾ ਆ, ਤਾਂ ਉਹਦੇ ਉੱਤੇ ਵੀਹ ਰੁਪਈਆ ਸਬਸਿਡੀ ਬਾਗਬਾਨੀ ਵਿਭਾਗ ਦਿੰਦਾ ਆ। ਤਾਂ ਕੋਈ ਵੀ ਲਾਭਪਾਤਰੀ ਜਿਹੜਾ ਹੈਗਾ ਆ ਉਹ ਆਪਣੇ ਕਹਿ ਸਕਦੇ ਆ ਜੀ ਚਾਰ ਸੌ ਜਿਹੜੇ ਸਾਡੇ ਡੱਬੇ ਆ ਉਹ ਸਬਸਿਡੀ ਤੇ ਲੈ ਸਕਦਾ ਹੈ ਜੀ। ਇਸੇ ਤਰ੍ਹਾਂ ਜੇ ਕੋਈ ਕਿਸਾਨ ਵੀਰ ਆਪਣਾ ਫੁੱਲਾਂ ਦੀ ਕਾਸ਼ਤ ਕਰਦਾ ਹੈ, ਉਹਦਾ ਬੀਜ ਬਣਾਉਂਦਾ ਆ, ਤਾਂ ਉਹ ਵੀ ਬਾਗਬਾਨੀ ਵਿਭਾਗ ਤੋਂ ਬੀਜ ਬਣਾਉਣ ਦੇ ਉੱਤੇ ਸਬਸਿਡੀ ਲੈ ਸਕਦਾ ਆ। ਬਾਕੀ ਕਿਸਾਨ ਵੀਰੋ, ਜੇਕਰ ਤੁਸੀਂ ਜ਼ਿਲ੍ਹਾ hoshiarpur ਦੇ ਬਲਾਕ ਟਾਂਡਾ, ਦਸੂਹਾ, ਮੁਕੇਰੀਆਂ, ਤਲਵਾੜਾ, ਹਾਜੀਪੁਰ ਅਤੇ ਭੂੰਗਾ ਦੇ ਨਾਲ ਸੰਬੰਧ ਰੱਖਦੇ ਹੋ, ਜਾਂ ਤਾਂ ਤੁਹਾਡੇ ਕੋਈ ਸੱਜਣ ਮਿੱਤਰ ਹੈਗੇ ਨੇ, ਤੁਸੀਂ ਉਹਨਾਂ ਨੂੰ ਵੀ ਇਸ ਸਕੀਮਾਂ ਬਾਰੇ ਜਾਣਕਾਰੀ ਦਿਓ। ਉਹਨਾਂ ਨੂੰ ਵੀ ਅਸੀਂ ਇੱਥੇ ਡੀਲ ਕਰਕੇ ਜਿੰਨੀ ਵੀ ਵਿੱਤੀ ਸਹਾਇਤਾ ਬਣਦੀ ਹੈ ਬਾਗਬਾਨੀ ਮਿਸ਼ਨ ਦੀ, ਉਹਨਾਂ ਨੂੰ ਅਸੀਂ ਦਵਾਵਾਂਗੇ ਜੀ। ਬਾਕੀ ਜੇ ਕੋਈ ਤੁਹਾਡੀਆਂ ਡਾਊਟਸ ਹੋ ਗਈਆਂ ਜੀ, ਅਸੀਂ ਇੱਥੇ ਹਾਜ਼ਰ ਹਾਂ। ਤਾਂ ਮੈਂ ਹੁਣ ਗੁਜ਼ਾਰਿਸ਼ ਕਰਾਂਗਾ ਡਾਕਟਰ ਅਮਰਜੀਤ ਜੀ ਨੂੰ ਕਿ ਉਹ ਆਪਣੇ ਵਿਭਾਗ ਦੀਆਂ ਸਕੀਮਾਂ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨ ਜੀ।
ਸਪੈਸ਼ਲ ਕੈਂਪ ਆਰਗੇਨਾਈਜ਼ ਕੀਤਾ ਗਿਆ ਹੈ। ਮੈਂ ਬਹੁਤਾ ਸਮਾਂ ਨਹੀਂ ਲੈਣਾ। ਇੱਕ ਤਾਂ ਜਿੰਨੇ ਵੀ ਮੁਅੱਜ਼ਿਜ਼ ਸਾਡੇ ਵੀਆਈਪੀਜ਼ ਪਲੱਸ ਜਿੰਨੇ ਸਾਡੇ ਜ਼ਿਮੀਂਦਾਰ ਭਰਾ ਖਿੱਤੇ ਵਿੱਚ ਆਏ ਨੇ, ਸਾਰਿਆਂ ਨੂੰ ਜੀ ਆਇਆਂ। ਮੈਂ ਵੀ ਇੱਕ ਬਤੌਰ ਜ਼ਿਮੀਂਦਾਰ ਦੇ ਨਾਤੇ ਹੀ ਡਾਕਟਰ ਜਸਪਾਲ ਜੀ ਨਾਲ ਬੜਾ ਡੂੰਘਾ ਪਿਆਰ ਹੈ, ਇਸੇ ਕਰਕੇ ਸਿਰਫ ਹਾਜ਼ਰੀ ਲਾਉਣ ਆਇਆ ਸੀ। ਇਸ ਸਾਰੇ ਸ਼ਡਿਊਲ ਦੇ ਵਿੱਚ ਸਾਡਾ ਕੋਈ ਲੈਕਚਰ ਦਾ ਕੋਈ ਇਸ਼ੂ ਨਹੀਂ ਹੈ। ਮੈਂ ਤਾਂ ਸਿਰਫ ਇੱਕੋ ਹੀ ਗੱਲ ਸਿੰਪਲ ਜੀ, ਸਿੱਧੀ ਜੀ, ਦੇਸੀ ਜੀ ਕਰਨਾ ਚਾਹੁੰਦਾ। ਜਿੰਨੀਆਂ ਕੁ ਸਬਸਿਡੀਆਂ ਇਹਨਾਂ ਨੇ ਗਿਣਾਤੀਆਂ ਡਾਕਟਰ ਸਾਹਿਬ ਨੇ, ਜ਼ਿਮੀਂਦਾਰ ਦੀ ਸੋਚ ਇਹਨਾਂ ਸਬਸਿਡੀਆਂ ਨਾਲ ਟਾਈ ਕਿਉਂ ਨਹੀਂ ਕਰ ਰਹੀ, ਮੁੱਦਾ ਤਾਂ ਇਹ ਬਣਦਾ। ਜੇ ਮੈਂ ਤੁਸੀਂ ਨੈੱਟ ਦੇ ਉੱਪਰ ਬਹੁਤ ਸਾਰੀਆਂ ਵੀਡੀਓਜ਼ ਦੇਖੀਆਂ ਹੋਣਗੀਆਂ ਸਕਸੈਸਫੁਲ ਜ਼ਿਮੀਂਦਾਰ ਦੀ। ਅੱਜ ਸਵੇਰੇ ਮੈਨੂੰ ਕਿਸੇ ਨੇ ਸ਼ੇਅਰ ਕੀਤੀ ਸੀ, ਚਾਰ ਕਨਾਲ 'ਚ ਹਰੀ ਮਿਰਚ ਲਾਈ, ਉਹ ਵੀ ਐਕਸੀਡੈਂਟਲੀ ਬੰਦੇ ਨੇ ਕਿਸੇ ਕਾਰਨ ਕਰਕੇ ਉਹਦੇ ਕੋਲ ਕਣਕ ਨਹੀਂ ਲੱਗੀ ਤੇ ਕੋਈ ਉਹਦੀ ਸ਼ਾਇਦ ਮਿਸਿਸ ਬਿਮਾਰ ਹੋ ਗਈ ਸੀ ਤੇ ਉਹ ਵੈਸੇ ਹੀ ਪਹਿਲਾਂ ਗੋਭੀ ਲਾਉਣ ਲੱਗਾ, ਮੁੜ ਕੇ ਉਹ ਹਰੀ ਮਿਰਚ ਲਾ ਕੇ ਬਹਿ ਗਿਆ। ਤੇ ਉਹ ਤਕਰੀਬਨ ਤਕਰੀਬਨ ਉਹ ਆਪਣੇ ਭਤੀਜੇ ਨਾਲ ਉਹਦੀ ਕਨਵਰਸੇਸ਼ਨ ਆ ਵੀ ਮੈਂ ਚਾਰ ਕਿੱਲੇ ਦੀ ਚੋਂ ਜਿੰਨੇ ਕਮਾਏ ਤੂੰ ਚਾਰ ਕਨਾਲ ਚੋਂ ਕਮਾ ਰਿਹਾ।
ਸਿਰਫ ਆਪਾਂ ਨੂੰ ਸਿਰਫ ਇੱਕ ਜਿਹੜੀ ਪ੍ਰੋਗਰੈਸਿਵ ਸੋਚ ਡਿਵੈਲਪ ਕਰਨ ਦਾ ਇਸ਼ੂ ਆ, ਇਹ ਕਿਤੇ ਨਾ ਕਿਤੇ ਗੈਪ ਜਿਹੜਾ ਉਹ ਪੰਜਾਬੀ ਜਾਂ ਪੰਜਾਬੀਅਤ 'ਚ ਜਿਹੜਾ ਬਹੁਤ ਫਰਕ ਆ।
ਸੋ ਰਿਸਪੈਕਟ ਕਰਿਆ ਕਰੋ ਆਪਣੀ ਵਾਈਫ ਦੀ, ਆਪਣੀ ਮਾਂ ਦੀ, ਆਪਣੀ ਬੇਟੀ ਦੀ। ਸੋ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਸ਼ਬਦ ਆ, ਹਮੇਸ਼ਾ ਯਾਦ ਰੱਖੋ। ਹੁਣ ਮੈਨੂੰ ਤਾਂ ਸੋ ਕੋਈ ਸੋ ਕੋ ਮੰਦਾ ਆਖੀਐ ਜਿਤ ਜੰਮੇ ਰਾਜਾਨ। ਸੋ ਮੈਂ ਤਾਂ ਇਹੀ ਕਹਿੰਦਾ ਕਿ ਸਮਾਜ ਵਿੱਚ ਜਿਹੜੀਆਂ ਬੀਬੀਆਂ ਆ, ਉਹਨਾਂ ਦਾ ਮੁੱਖ ਯੋਗਦਾਨ ਆ। ਅਤੇ ਪੁਰਾਣੇ ਸਮੇਂ 'ਚ ਹੁੰਦਾ ਵੀ ਇੱਦਾਂ ਹੀ ਸੀਗਾ, ਜਿਹੜੀਆਂ ਮੱਝਾਂ ਨੂੰ ਕੌਣ ਸਾਂਭਦਾ ਸੀ, ਪੱਠੇ ਕੌਣ ਪਾਉਂਦਾ ਸੀ? ਇਹ ਬੀਬੀਆਂ ਸਾਂਭਦੀ, ਬੰਦੇ ਤਾਂ ਬਾਹਰਲਾ ਕੰਮ ਕਰਦੇ ਸੀ। ਹੁਣ ਦੁੱਧ ਦੁੱਧ ਸਾਨੂੰ ਸਾਰਾ ਬਾਜ਼ਾਰੀ ਲੈ ਰਹੇ ਆ, ਜਾਂ ਬਹੁਤ ਚੰਗੀਆਂ ਫੈਮਲੀਆਂ ਜਿਹਨਾਂ ਤੋਂ ਬਈਏ ਉਹਨਾਂ ਨੇ ਵੀ ਨਹੀਂ ਰੱਖਿਆ ਆ। ਤੋ ਇਹਦੀ ਇਹ ਪ੍ਰੋਬਲਮ ਆ, ਜੇ ਕੋਸਟ ਆਫ ਪ੍ਰੋਡਕਸ਼ਨ ਆ ਪਚਾਸੀ ਰੁਪਏ ਤੋਂ ਸੌ ਰੁਪਏ ਆ, ਅਸੀਂ ਦਿੰਦੇ ਹੀ ਨਹੀਂ। ਪਹਿਲਾਂ ਤਾਂ ਅਸੀਂ ਵੀ ਦਿੰਦੇ ਹਾਂ ਨਾ ਉਹਨੂੰ, ਜ਼ਿਮੀਂਦਾਰ ਨੂੰ ਪੁੱਗਦਾ ਹੀ ਨਹੀਂ। ਜੇ ਸੌ ਰੁਪਏ ਦਊਂਗੇ ਤਾਂ ਫੇਰ ਉਹਨੂੰ ਪੁੱਗੂਗਾ, ਕਿਉਂਕਿ ਉਹਦੀ ਇੱਕ ਅੱਧੀ ਮੱਝ ਮਰ ਜਾਣੀ ਜਦੋਂ ਛੇ ਸੱਤ ਮਹੀਨੇ ਬਾਅਦ, ਉਹਦਾ ਸਾਰਾ ਪ੍ਰੋਫਿਟ ਲੈ ਜਾਂਦੇ ਆ। ਸੋ ਆਪਾਂ ਨੂੰ ਇਹਦੇ ਇਸ ਮੁੱਦੇ 'ਤੇ ਵੀ ਬੋਲਣਾ, ਸੋਚਣਾ ਚਾਹੀਦਾ ਕਿ ਦੁੱਧ ਜਿਹੜੀਆਂ ਸਾਡੀਆਂ ਇਨਪੁਟਸ ਆ, ਸਪੈਸ਼ਲੀ ਦੁੱਧ ਆ, ਇਹਦੇ ਨਾਲ ਅਸੀਂ ਬਿਮਾਰ ਹੋ ਰਹੇ ਹਾਂ। ਜਿਹੜੇ ਆਪਣਾ ਜਸ ਜਸਪਾਲ ਸਿੰਘ ਚੇਅਰਮੈਨ ਆ, ਤਾਂ ਜਿੱਦਣ ਮੈਨੂੰ ਉਹਦੀ ਡੈਥ ਦਾ ਪਤਾ ਲੱਗਾ, ਮੈਂ ਤਾਂ ਇੱਕ ਦੋ ਕੁ ਦਿਨ ਬੜਾ ਸ਼ੌਕਡ ਚਲ ਗਿਆ ਕਿ ਉਹ ਬੰਦਾ ਇੰਨਾ ਸਮਾਰਟ ਇੱਦਾਂ ਕਿੱਦਾਂ ਹੋ ਜਾਊਗਾ। ਸੋ ਸਾਰੀ ਸਾਡੀ ਇਹ ਖੁਰਾਕ ਦਾ ਕਰਕੇ ਹੀ ਆ ਕਿ ਆਪਾਂ ਜ਼ਹਿਰ ਮੁਕਤ ਖੇਤੀ ਕਰਨੀ ਕੋਈ ਵੱਡੀ ਗੱਲ ਨਹੀਂ। ਇਸ ਸਾਲ ਮੈਂ ਆਪਣਾ ਆੜੂ ਖਾਦ ਵੀ ਨਹੀਂ ਪਾਈ, ਕੁਛ ਵੀ ਨਹੀਂ ਪਾਇਆ, ਵਧੀਆ ਸਾਈਜ਼ ਰਿਹਾ। ਲੋੜ ਆ ਉਹਨੂੰ ਰਿਪਲੇਸ ਕੀ ਕਰਨਾ, ਉਹ ਉਹਦੇ ਬਾਰੇ ਸੋਚਣ ਦੀ ਲੋੜ ਆ। ਅਤੇ ਪੰਜ ਛੇ ਜ਼ਿਮੀਂਦਾਰੀ ਟਰਾਇਲ ਲਗਾਤੇ ਆ ਕਿ ਜਿਹੜੇ ਵਿਦਆਊਟ ਵਿਦਆਊਟ ਡਾਇਆ, ਵਿਦਆਊਟ ਫਾਸਫੋਰਸ ਜਾਂ ਆਪਾਂ ਕਾਮਯਾਬੀ ਮਿਲ ਗਈ ਆ। ਉਹਦਾ ਰਿਪਲੇਸ ਸਾਡੇ ਕੋਲ ਹੈਗਾ ਆ। ਰਿਪਲੇਸ ਕਰਨ ਕੀਤਾ ਪਰਾਲੀ ਵਾਲੀ ਖਾਦ ਨੇ ਕੀਤਾ। ਮੈਂ ਇਹ ਬੇਨਤੀ ਕਰ ਦਿੰਦਾ ਸੰਜੀਵ ਜੀ ਨੂੰ, ਜਿਹੜੇ ਐਮ ਡੀ ਸੰਪੂਰਨ ਆ, ਉਹ ਆ ਕੇ ਆਪਣੇ ਵਿਚਾਰ ਸਾਂਝੇ ਕਰਨ। Thank you.